ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਸਾਲਿਆ ਇਹੋ ਜਿਹੀ ਹਰਕਤ ਕਰਨੀ ਸੀ, ਤੇ ਮੈਂ ਉੱਥੇ ਜਾਣਾ ਹੀ ਨਹੀਂ ਸੀ।
ਉਹਨਾਂ ਨੇ ਤੁਹਾਨੂੰ ਸੱਦਾ ਭੇਜਿਆ ਸੀਗਾ?
ਤੇ ਸੱਦਾ ਹੀ ਭੇਜਿਆ ਸੀ, ਉਹਨਾਂ ਨੇ ਕੀਤਾ ਸੀ ਫੋਨ ਕਿ ਆਓ।
ਏਦਾਂ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਏ।
ਇਹ ਨਹੀਂ ਆ ਵੀ ਸਾਰਾ ਦਿਨ ਅੰਦਰ ਵੜੇ ਰਹੇ, ਫੋਨ ਚਲਾਉਂਦੇ ਰਹੇ, ਟੀਵੀ ਵੇਂਹਦੇ ਰਹੇ।
ਸਿਮਰ, ਹੁਣ ਤੂੰ ਕਿੰਨੇ ਚਿਰ ਦੀ ਇੱਥੇ ਬੈਠੀ ਆ, ਹੁਣ ਤੈਨੂੰ ਸਹੁਰੇ ਜਾਣਾ ਚਾਹੀਦਾ।
ਮੰਮੀ, ਜਿੱਦਾਂ ਡੈਡੀ ਕਹਿਣਗੇ ਨਾ, ਮੈਂ ਤੇ ਉਦਾਂ ਹੀ ਕਰਨਾ ਜੀ।
ਤੇ ਇਹਨਾਂ ਇਹ ਵੀ ਗੱਲ ਕਰ ਲਿਓ ਵੀ ਫੇਰ ਤੈਨੂੰ ਜਿਹੜੀ ਪੈਲੀ ਹੈ ਨਾ, ਇਹਦੇ ਵਿੱਚ ਨਹੀਂ ਕੁਝ ਮਿਲਣਾ ਹੈਗਾ।
ਉਧਰੋਂ ਤੇਰੇ ਮੇਰੇ ਸਹੁਰੇ ਆ, ਉਹ ਨਹੀਂ ਮੈਨੂੰ ਜੀਣ ਦਿੰਦੇ, ਇਧਰੋਂ ਕੁੜੀ ਦੇ ਉਹ ਨਹੀਂ ਜੀਣ ਦਿੰਦੇ।
ਕਿਉਂ ਨਹੀਂ ਜੀਣ ਦੇ?
ਮੈਨੂੰ ਦੋਵੇਂ ਰਿਸ਼ਤੇਦਾਰ ਗੰਦੇ ਮਿਲ ਗਏ ਆ।
ਹਾਂ ਪਿੰਦਰ, ਕਿੱਧਰੋਂ ਆਇਆ ਬਾਹਰੋਂ ਤੂੰ?
ਮੰਮੀ, ਆਉਣਾ ਕਿੱਥੇ, ਇੱਥੇ ਹੀ ਹਾਂ, ਪੈਲੀ ਵੱਲ ਹੀ ਗਿਆ ਹਾਂ। ਤੇ ਮੈਂ ਤੁਹਾਡੇ ਨਾਲ ਇਹ ਸਲਾਹ ਕਰਨੀ ਹੈ ਕਿ ਤੁਸੀਂ ਨਾ ਮੈਨੂੰ ਬਾਹਰ ਭੇਜ ਦਿਓ।
ਬਾਹਰ ਭੇਜ ਦੋ?
ਮੰਮੀ, ਇੱਥੇ ਕੰਮ ਕੁੰਮ ਤੁਹਾਨੂੰ ਪਤਾ ਕਿੱਦਾਂ ਦਾ, ਵਾਹੀ ਕਰਨ ਨੂੰ ਮੇਰਾ ਜੀ ਨਹੀਂ ਕਰਦਾ। ਤੇ ਜੇ ਮੈਂ ਪੈਲੀ 'ਚ ਜਾਣਾ ਤੇ ਲਵ ਮੇਰੇ ਨਾਲ ਲੜੀ ਜਾਂਦਾ, ਕਦੀ ਤੂੰ ਆਹ ਨਹੀਂ ਚੰਗਾ ਕੀਤਾ, ਕਦੀ ਤੂੰ ਆਹ ਨਹੀਂ ਕੀਤਾ। ਮੈਂ ਹੋਰ ਦੱਸੋ ਕੀ ਕਰਾਂ?
ਨਹੀਂ ਪੁੱਤ, ਮੈਂ ਤੇ ਆਨੀ ਆ ਬਾਹਰ ਵੀ ਇਹੋ ਕੰਮ ਧੰਦੇ ਆ ਤੇ ਤੁਸੀਂ ਆਪਣੀ ਵਾਹੀ ਜੋਤੀ ਰਲ ਮਿਲ ਕੇ ਕਰੋ। ਐਵੇਂ ਤੂੰ ਬਾਹਰ ਦੇ ਧੱਕੇ ਖਾਣੇ ਆ।
ਮੰਮੀ, ਬਾਹਰ ਇਹੋ ਜਿਹੇ ਕੰਮ ਥੋੜੀ ਏ, ਕਿੱਡੇ ਕਿੱਡੇ ਵਧੀਆ ਕੰਮ ਨੇ। ਏਦਾਂ ਹੀ ਲੜਦੇ ਰਹਿੰਦੇ ਆ ਇੱਥੇ। ਇੱਕ ਜਣਾ ਬਾਹਰ ਹੋਵਾਂਗੇ, ਸਾਡਾ ਪਿਆਰ ਬਣਿਆ ਰਹੇਗਾ। ਏਦਾਂ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਏ।
ਬਾਹਰ ਵੀ ਪੁੱਤ ਬੜੇ ਔਖੇ ਕੰਮ ਆ, ਜਿਹੜੇ ਬਾਹਰ ਗਏ ਉਹਨਾਂ ਨੂੰ ਪੁੱਛ ਕੇ ਵੇਖ। ਤੂੰ ਇੱਥੇ ਨਹੀਂ ਕੁਛ ਕਰਦਾ, ਤੂੰ ਆਹਨਾ ਮੇਰਾ ਜੀ ਨਹੀਂ ਕਰਦਾ, ਤੇ ਬਾਹਰ ਵੀ ਤੂੰ ਕਿੰਨਾ ਕੁ ਕੰਮ ਕਰ ਲੈਣਾ?
ਮੰਮੀ, ਕਰਾਂਗਾ, ਕਰਨਾ ਕਿਉਂ ਨਹੀਂ ਹੈ? ਇੱਕ ਵਾਰੀ ਤੁਸੀਂ ਮੈਨੂੰ ਭੇਜੋ ਤੇ ਸਹੀ। ਉਹ ਮੇਰਾ ਯਾਰ ਜਿੱਥੇ ਗਿਆ ਉੱਥੇ ਹੀ ਘਲਾ ਛੱਡੋ। ਇੱਕ ਤਾਂ ਪੈਸੇ ਵੀ ਚੰਗੇ ਕਮਾਉਂਦਾ ਏ। ਜੇ ਬਾਹਰ ਜਾਵਾਂਗਾ, ਇੱਕ ਜਣਾ ਇੱਥੇ ਕਰੇਗਾ, ਦੂਜਾ ਬਾਹਰੋਂ ਕਮਾ ਕੇ ਤੁਹਾਨੂੰ ਪਾਏਗਾ, ਤੇ ਮਾੜਾ ਜੇ?
ਤੇ ਬਾਹਰ ਤੂੰ ਕਰ ਲੇਂਗਾ ਏਡਾ ਜ਼ੋਰ ਵਾਲਾ ਕੰਮ?
ਕਰ ਲਾਂਗਾ, ਮੈਨੂੰ ਕੀ ਹੋਇਆ? ਉਹ ਤੁਸੀਂ ਮੇਰੇ ਤੇ ਛੱਡ ਦਿਓ ਸਾਰੀ ਗੱਲ। ਤੁਸੀਂ ਇਹ ਦੱਸੋ ਵੀ ਤੁਹਾਡੀ ਕੀ ਸਲਾਹ ਹੈ?
ਮੇਰੀ ਤੇ ਸਲਾਹ ਚੱਲ ਪੁੱਤ ਤੁਹਾਡੇ ਨਾਲ ਹੀ ਆ, ਮੇਰੀ ਕੋਈ ਸਲਾਹ ਕਿਹੜੀ ਵੱਖਰੀ ਹੋਣੀ ਆ। ਪਰ ਮੈਨੂੰ ਇਹ ਆ ਵੀ ਜਿਸ ਤਰ੍ਹਾਂ ਹੁਣ ਵੇਖ ਪੁੱਤ, ਆਪਾਂ ਚੁੱਕ ਚੁਕਾ ਕੇ ਪੈਸੇ ਤੈਨੂੰ ਘੱਲਾਂਗੇ, ਕੱਲ ਨੂੰ ਤੂੰ ਬਾਹਰ ਜਾ ਕੇ ਕੰਮ ਨਾ ਕੀਤਾ, ਪੈਸਾ ਨਾ ਕੋਈ ਘੱਲਿਆ, ਤੇ ਫਿਰ ਸਾਡੇ ਘਰ ਹੋਰ ਕਲੇਸ਼ ਵਧਣੀ ਹੈ।
ਕਿਉਂ ਨਹੀਂ ਮੰਮੀ ਘਲਾਉਣੇ? ਮੈਂ ਦੱਸੋ ਭਲਾ ਕਿੱਥੇ ਲੈ ਜਾਣੇ ਜੇ ਇੱਥੇ ਨਹੀਂ ਪਾਉਣੇ ਤੇ? ਹੈ ਕਿ ਜਾਂ ਮੈਂ ਲਾਂਭੇ ਛੱਡ ਹੀ ਜਾਣੇ ਨੇ? ਰਹਿਣ ਤੇ ਇੱਥੇ ਡਏ ਆ ਨਾ, ਨਵਦੀਪ ਇੱਥੇ ਹੀ ਹੈ।
ਲਵ ਅੱਗੇ ਹੀ ਆਂਦਾ ਵਾ ਵੀ ਇਹ ਮੰਮੀ ਕੰਮ ਨੂੰ ਹੱਥ ਲਾ ਕੇ ਖੁਸ਼ ਨਹੀਂ ਹੈਗਾ।
ਮੰਮੀ, ਜਦੋਂ ਮੇਰਾ ਕੰਮ ਪਸੰਦ ਹੀ ਨਹੀਂ ਆਉਣਾ ਤੇ ਮੈਂ ਕੀ ਕਰਾਂ?
ਚਲ ਉਹ ਤੇ ਫਿਰ ਵੇਖ ਲੈਨੇ ਆ, ਸਲਾਹ ਕਰਕੇ ਹੀ ਆ ਫਿਰ, ਸਾਰੇ ਪਰਿਵਾਰ ਦੀ ਸਲਾਹ ਦੇ ਨਾਲ ਹੀ ਆ ਇਹ ਕੰਮ ਤੇ।
ਉਹ ਤੇ ਮੰਮੀ ਤੁਹਾਡੀ ਗੱਲ ਠੀਕ ਆ, ਪਰ ਇਹ ਆ ਕਿ ਤੁਸੀਂ ਮੇਰੀ ਸਾਈਡ ਲਿਓ। ਉਹਨਾਂ ਆਖਣਾ ਵੀ ਇਹਨੂੰ ਨਹੀਂ ਘਲਾਉਣਾ, ਤੇ ਜੇ ਤੁਸੀਂ ਵੀ ਕਹਿ ਤਾ ਤੇ ਫੇਰ?
ਨਹੀਂ ਚੱਲ ਸਾਈਡ ਤੇ ਮੈਂ ਲੈ ਲੂੰਗੀ।
ਤੁਸੀਂ ਕਿਹੋ ਵੀ ਕੋਈ ਨਹੀਂ, ਆਪਾਂ ਇਹਨੂੰ ਘਲਾਈਏ।
ਆਹੋ ਠੀਕ, ਉਸ ਤਰ੍ਹਾਂ ਮੈਂ ਤੇ ਆਨੀ ਵੀ ਬਾਹਰ ਵੀ ਇਹੋ ਜਿਹੇ ਕੰਮ ਆ, ਤੇਰੀ ਕਿਹੜੀ ਇੰਨੀ ਪੜ੍ਹਾਈ ਹੈ ਕਿ ਜਿਹੜਾ ਤੈਨੂੰ ਜਾਂਦਿਆਂ ਅਗਲਿਆਂ ਨੇ ਕੁਰਸੀ ਤੇ ਬਹਾਲ ਦੇਣਾ ਵਾ।
ਮੰਮੀ, ਕੁਰਸੀਆਂ ਤੇ ਤਾਂ ਬਹਿ ਕੇ ਕੋਈ ਵੀ ਨਹੀਂ ਉੱਥੇ ਕੰਮ ਕਰਦਾ, ਕੰਮ ਤੇ ਹੱਥੀਂ ਕਰਨਾ ਹੀ ਪੈਣਾ ਏ।
ਚੱਲ ਕੋਈ ਨਹੀਂ, ਕਰ ਲੈਨੇ ਆ ਫਿਰ ਸਲਾਹ।
ਤੁਸੀਂ ਆਪੇ ਗੱਲ ਛੇੜਿਓ ਜਿਹਦੇ ਨਾਲ ਵੀ ਛੇੜਨੀ ਹੈ ਵੀ ਆਪਾਂ ਇਦਾਂ ਕਰੀਏ। ਇਹ ਹੈ ਵੀ ਮਨਾਉਣਾ ਤੁਸੀਂ ਇਹ ਸਾਰਿਆਂ ਨੂੰ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਜੇ।
ਦੱਸ, ਜਿਹੜਾ ਇੱਥੇ ਨਹੀਂ ਕੰਮ ਨੂੰ ਹੱਥ ਲਾ ਕੇ ਖੁਸ਼, ਬਾਹਰ ਇਹ ਕੀ ਕਰ ਲਊਗਾ? ਹੁਣ ਇੰਨੀ ਰਕਮ ਉਂਤਰੀ ਕੱਢਣੀ ਵੀ ਕਿੱਥੋਂ ਵਾ? ਇਹਦੀ ਤੇ ਨਿਆਣਿਆਂ ਵਾਲੀ ਗੱਲ ਵਾ ਨਾ, ਕੰਮ ਕਰਨਾ ਹੋਵੇ ਤੇ ਇੱਥੇ ਕਿਹੜਾ ਸਾਡਾ ਕੰਮ ਹੈ ਨਹੀਂਗਾ।
ਸਮਣ, ਹੁਣ ਤੂੰ ਕਿੰਨੇ ਚਿਰ ਦੀ ਇੱਥੇ ਬੈਠੀ ਆ, ਹੁਣ ਤੈਨੂੰ ਸਹੁਰੇ ਜਾਣਾ ਚਾਹੀਦਾ ਵਾ।
ਮੰਮੀ, ਜਿੱਦਾਂ ਡੈਡੀ ਕਹਿਣਗੇ ਨਾ, ਮੈਂ ਤੇ ਉਦਾਂ ਹੀ ਕਰਨਾ ਜੇ।
ਡੈਡੀ ਦੀ ਨਾ ਮੰਨ, ਤੂੰ ਆਪਣਾ ਘਰ ਵੇਖ ਪੁੱਤ, ਘਰ ਹੀ ਕੰਮ ਆਉਣਾ ਤੈਨੂੰ।
ਮੰਮੀ, ਲੋਕਾਂ ਦੀਆਂ ਮਾਵਾਂ ਤੇ ਧੀਆਂ ਦਾ ਇੰਨਾ ਕਰਦੀਆਂ ਨੇ ਹੈ ਕਿ ਸਾਡੀ ਧੀ ਕੋਈ ਸਹੁਰੇ ਪਰਿਵਾਰ ਵਿੱਚ ਦੁਖੀ ਨਾ ਹੋਵੇ। ਵੀ ਲੋਕੀ ਤੇ ਇੱਥੋਂ ਤੱਕ ਕਹਿ ਦਿੰਦੇ ਕਿ ਸਾਡੀ ਕੋਲ ਰੋਟੀਆਂ ਨਹੀਂ ਖਤਮ ਹੋਈਆਂ, ਆਪਣੀ ਧੀਆਂ ਨੂੰ ਖਵਾ ਲਾਂਗੇ। ਤੇ ਇੱਕ ਤੁਸੀਂ ਹੋ ਜਿਹੜੇ ਕਹਿੰਦੇ ਹੋ ਕਿ ਜਾ ਜਾ, ਉੱਥੇ ਜਾ ਕੇ ਫੇਰ ਉਹੀ ਤੱਕੜੀਆਂ ਉਹੀ ਵੱਟੇ ਰਹਿਣੇ ਆ। ਤੁਹਾਨੂੰ ਕੀ ਪਤਾ ਇੱਥੇ ਬੈਠਿਆਂ ਨੂੰ ਉੱਥੇ ਮੈਨੂੰ ਕਿੰਨਾ ਤੰਗ ਕਰਦੇ ਸੀ। ਇੱਕ ਡੈਡੀ ਆ ਜਿਹੜਾ ਮੇਰਾ ਦੁੱਖ ਵੇਂਦੇ ਆ।
ਕੋਈ ਨਹੀਂ, ਇਹਨਾਂ ਨੂੰ ਸਮਝਾਵਾਂਗੇ। ਤੈਨੂੰ ਹੀਰੇ ਵਰਗਾ ਰੱਬ ਨੇ ਪੁੱਤ ਦਿੱਤਾ ਵਾ, ਤੂੰ ਹੁਣ ਉਹਦੇ ਵੱਲ ਨਹੀਂ ਵੇਖਣਾ।
ਮੰਮੀ, ਤਾਂ ਹੀ ਤੇ ਉਹਨੂੰ ਇੱਥੇ ਲੈ ਆਈ ਆ, ਉੱਥੇ ਉਹਦੀ ਕੋਈ ਕਦਰ ਨਹੀਂ ਕਰਦਾ ਹੈ। ਸੱਸ ਮੇਰੀ ਤੇ ਉੱਡ ਉੱਡ ਕੇ ਪੈਂਦੀ ਸੀ, ਜੇ ਉਹ ਕੋਈ ਵੀ ਗੱਲ ਕਰ ਲੇ, ਇਹ ਕਈ ਗੱਲਾਂ ਮੁੰਡੇ ਨੂੰ ਕਰ ਜਾਂਦੀ ਸੀ ਤੇ ਮੇਰੇ ਕੋਲ ਜਰੀਆਂ ਨਹੀਂ ਜਾਂਦੀਆਂ, ਤਾਂ ਕਰਕੇ ਲੈ ਆਈ ਮੈਂ ਇੱਥੇ। ਤੇ ਨਾਲੇ ਮੈਂ ਆਪੇ ਨੇ ਆਪਣੀ ਆਈ, ਡੈਡੀ ਲੈ ਕੇ ਆਏ ਸੀ।
ਡੈਡੀ ਨੇ ਵੀ ਤੈਨੂੰ ਸਿਰ ਤੇ ਚਾੜਿਆ ਵਾ ਕਿ ਕੋਈ ਗੱਲ ਹੁੰਦੀ ਝੱਟ ਕਹਿੰਦੇ ਜਾ ਕੇ ਸੰਮਣ ਨੂੰ ਲੈ ਆਈਏ। ਹੁਣ ਸਾਡੇ ਘਰ ਵਿੱਚ 100 ਗੱਲਾਂ ਪੁੱਤ ਹੋ ਜਾਂਦੀਆਂ ਨੇ, ਸਾਡੀ ਵੀ ਤੇਰੇ ਡੈਡੀ ਨਾਲ ਹੁੰਦੀ ਰਹੀ ਆ। ਉਹਨਾਂ ਨੇ ਮੈਨੂੰ ਕਹਿਣਾ ਜਾ ਚੱਲ ਜਾ ਗੁੱਸੇ 'ਚ, ਇਹਦਾ ਮਤਲਬ ਇਹ ਥੋੜਾ ਵੀ ਘਰ ਛੱਡ ਕੇ ਚੱਲ ਜਾਈਦਾ ਵਾ। ਸਹੁਰੇ ਤੇਰੇ ਕਿੰਨੇ ਚੰਗੇ ਆ, ਸੱਸ ਤੇਰੀ ਦਾ ਕਿੰਨਾ ਸੁਭਾਅ ਚੰਗਾ ਵਾ ਤੇ ਕਿੰਨਾ ਕਰਦੀ ਉਹ ਮੁੰਡੇ ਦੇ ਨਾਲ, ਤੂੰ ਜਾਣ ਕੇ ਝੂਠ ਬੋਲਦੀ ਆ।
ਤੁਹਾਨੂੰ ਇੱਥੇ ਬੈਠੇ ਹੀ ਸਾਰਾ ਕੁਝ ਪਤਾ ਆ ਨਾ, ਜਿਹੜਾ ਹੰਡੇ ਵਰਤੇ ਨਾ ਅਗਲਿਆਂ ਨਾਲ ਉਹਨੂੰ ਉਦੋਂ ਪਤਾ ਲੱਗਦਾ। ਤੇ ਨਾਲੇ ਨਾ ਇਹੋ ਜਿਹੀਆਂ ਗੱਲਾਂ ਤੁਸੀਂ ਮੇਰੇ ਨਾਲ ਨਾ ਕਰਿਆ ਕਰੋ, ਡੈਡੀ ਨਾਲ ਕਰਿਆ ਕਰੋ, ਉਹ ਤੁਹਾਨੂੰ ਆਪੇ ਜਵਾਬ ਦੇਣਗੇ।
ਪਿਓ ਤੇਰੇ ਨੂੰ ਮੈਂ ਬੜਾ ਸਮਝਾਇਆ, ਉਹ ਵੀ ਨਹੀਂ ਕਹਿਣਾ ਮੰਨਦੇ ਮੇਰਾ, ਤੇ ਮੈਂ ਹਾਰ ਕੇ ਕਿਹਾ ਮੈਂ ਤੈਨੂੰ ਆਪ ਹੀ ਮੈਂ ਕਹਿ ਲੈਨੀ ਆ ਕਿ ਸ਼ਾਇਦ ਤੂੰ ਹੀ ਮੇਰਾ ਕਹਿਣਾ ਮੰਨ ਲੈ, ਪਰ ਤੂੰ ਵੀ ਨਹੀਂ ਮੇਰਾ ਕਹਿਣਾ ਮੰਨਦੀ, ਤੂੰ ਵੀ ਜਿੱਦ ਤੇ ਅੜੀ ਆਪਣੀ ਤੇ।
ਮੰਮੀ ਜੀ, ਤੁਸੀਂ ਕੋਈ ਸਹੀ ਸਲਾਹ ਦਵੋ ਤੇ ਮੈਂ ਮੰਨ ਵੀ ਲਵਾਂ, ਤੁਹਾਡੀ ਤੇ ਮੈਨੂੰ ਗੱਲ ਦੀ ਨਹੀਂ ਸਮਝ ਲੱਗਣ ਡਈ ਹੈ। ਧੀ ਇੰਨੀ ਔਖੀ ਹੋਵੇ ਤੇ ਉਤੋਂ ਮਾਂ ਕਵੇ ਕੋਈ ਨਹੀਂ ਜੇ ਮਰਦੀ ਏ ਤੇ ਮਰ।
ਨਹੀਂ ਪੁੱਤ, ਸਾਨੂੰ ਦੁੱਖ ਨਹੀਂ ਤੇਰਾ ਕੋਈ ਵੀ। ਹੁਣ ਧੀ ਆਪਣੇ ਘਰ ਆ ਕੇ ਪੇਕਿਆਂ ਦੇ ਘਰ ਬਹਿ ਜੇ ਤੇ ਮਾਂ ਪਿਓ ਨੂੰ ਠੰਡਾ ਕੱਢਦਾ ਵਾ। ਮੈਂ ਕਰਦੀ ਤੇਰੀ ਨਾਨੀ ਨਾਲ ਗੱਲ ਫੋਨ ਤੇ, ਉਹਨੂੰ ਕਹਿੰਨੀ ਵੀ ਆਓ ਜਰਾ ਸਮਝਾਓ ਆਪ ਹੀ ਆ ਕੇ ਸਮਝ।
ਮੈਨੂੰ ਕੀ ਸਮਝਾਉਣਾ ਹੈ, ਤੁਸੀਂ ਅਗਲਿਆਂ ਨੂੰ ਸਮਝਾਓ ਹਾਂ ਵੀ ਕਿਉਂ ਸਾਡੀ ਧੀ ਨੂੰ ਦੁਖੀ ਕਰਦੇ ਜੇ। ਮੈਨੂੰ ਕਰਨ ਤੇ ਤੁਲੇ ਜੇ ਹੈ, ਮੈਂ ਰਹਿ ਜਾ ਮਰ ਜਾ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਜਾਓ ਕਹਿ ਲਓ ਨਾਨੀ ਨੂੰ ਵੀ, ਵੇਖ ਲਾਂਗੀ ਫਿਰ ਨਾਨੀ ਨੂੰ ਵੀ ਵੀ ਉਹ ਕੀ ਕਹਿੰਦੀ ਅੱਗੋਂ। ਜੇ ਉਹ ਤੇ ਸਿਆਣੀ ਹੋਊਗੀ ਨਾ ਤੇ ਮੇਰੇ ਵੱਲ ਦੀ ਗੱਲ ਕਰੂ, ਜੇ ਉਹਨੂੰ ਵੀ ਉਹ ਵੀ ਤੁਹਾਡੇ ਵਰਗੀ ਹੋਊਗੀ ਨਾ ਤੇ ਫਿਰ ਮੈਨੂੰ ਹੀ ਕਹੂਗੀ।
ਲਵ, ਕੀ ਡਿਆ ਵੇਖਣ ਫੋਨ ਤੇ?
ਉਹ ਕੋਈ ਨਹੀਂ ਮੰਮੀ, ਆ ਵੀ ਅੱਜ ਨਵੀਂ ਨਵੀਆਂ ਕਿੰਨੀਆਂ ਐਪਾਂ ਆ ਜਾਂਦੀਆਂ ਨਾ ਬੱਚਿਆਂ ਦੇ ਖੇਡਣ ਵਾਲੀਆਂ।
ਹਾਂ, ਤੇ ਗੁਰਲੀਨ ਕਿੱਥੇ ਆ?
ਇੱਥੇ ਹੀ ਆ ਮੰਮੀ।
ਆਵਾਜ਼ ਮਾਰ ਸਾਨੂੰ ਜਰਾ।
ਗੁਰਲੀਨ,
ਹਾਂਜੀ, ਦੱਸੋ।
ਬਾਹਰ ਆਈ, ਗੱਲ ਸੁਣੀ।
ਦੱਸੋ।
ਮੰਮੀ ਬੁਲਾਉਂਦੇ।
ਹਾਂ, ਬਹਿ ਜਾ।
ਬੈਠੇ ਮੰਮੀ, ਦੱਸੋ ਕੋਈ ਕੰਮ ਹੀ?
ਹਾਂ, ਕੰਮ ਹੀ ਲਵ।
ਹਾਂਜੀ।
ਪਿੰਦਰ ਡਿਆ ਸੀ ਮੇਰੇ ਨਾਲ ਗੱਲ ਕਰਨ ਕਿ ਮੈਨੂੰ ਬਾਹਰ ਘਲਾ ਦਿਓ, ਬਾਹਰ ਜਾਣਾ ਮੈਂ।
ਬਾਹਰ ਘੱਲ ਦੋ? ਇਹਨੂੰ ਕਿੱਧਰੋਂ ਚਾਅ ਚੜ੍ਹ ਗਿਆ ਹੁਣ ਬਾਹਰ ਜਾਣ ਦਾ?
ਹੁਣ ਮੁੰਡੇ ਮੰਡੇ ਨਾਲ ਦੇ ਗਏ ਆ ਨਾ, ਤਾਂ ਤੈਨੂੰ ਪਤਾ ਹੀ ਆ, ਵੇਖੋ ਵੇਖੀ ਫਿਰ ਨਿਆਣਿਆਂ ਤੇ ਵੀ ਭੂਤ ਸਵਾਰ ਹੁੰਦਾ ਕਿ ਅਸੀਂ ਬਾਹਰ ਜਾਣਾ ਵਾ।
ਮੰਮੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਿੰਦਰ ਇੱਥੇ ਨਹੀਂ ਕੰਮ ਕਰਦਾ ਤਾਂ ਉਹ ਬਾਹਰ ਜਾ ਕੇ ਕੰਮ ਕਰ ਲੇਗਾ?
ਗੁਰਲੀਨ, ਵੈਸੇ ਮੰਮੀ ਸਹੀ ਡਈ ਹੈ ਕਹਿਣ। ਤੁਹਾਨੂੰ ਪਤਾ ਵੀ ਪਿੰਦਰ ਨੇ ਪਹਿਲਾਂ ਵੀ ਕੁਆਰੇਪਨ 'ਚ ਵੀ ਕਿੰਨੇ ਪੈਸੇ ਸਾਡੇ ਉਜਾੜੇ ਆ। ਜੇ ਅੱਜ ਉਹ ਸਾਡੇ ਕੋਲ ਕੋਈ ਹੁੰਦਾ ਨਾ 5-7 ਲੱਖ ਰੁਪਈਆ, ਤੇ ਸਾਡੀ ਗੱਲ ਹੋਰ ਹੋਣੀ ਸੀ। ਪਰ ਇਹਨੇ ਉਦੋਂ ਕਦੀ ਮੈਨੂੰ ਦੁਕਾਨ ਪਾ ਦੋ, ਫਿਰ ਇਹਨੇ ਇੱਕ ਸ਼ਹਿਰ ਕੰਮ ਖੋਲ੍ਹਿਆ ਸੀ, ਕਿਤੇ ਟਿਕ ਕੇ ਕੰਮ ਨਹੀਂ ਇਹਨੇ ਕੀਤਾ।
ਚੱਲ ਉਹ ਤੇ ਹੁਣ ਫਿਰ ਗੱਲ ਨਹੀਂ ਆਪਾਂ ਵੀ ਕਰਨੀ ਉਹਦੇ ਨਾਲ, ਤੇ ਹੁਣ ਉਹਦੀ ਸਲਾਹ ਵਾ ਤੇ ਫਿਰ ਮੈਂ ਤਾਂ ਨਹੀਂ ਰਲ ਮਿਲ ਕੇ ਤੇ ਕਰ ਲਈਏ। ਉਹ ਤਰ੍ਹਾਂ ਫਿਰ ਬਾਹਰ ਜਦੋਂ ਨਿਆਣੇ ਗਏ ਹੋਣ ਨਾ ਰਕਮ ਲਾ ਕੇ, ਫਿਰ ਕੰਮ ਕਰ ਹੀ ਲੈਂਦੇ ਆ, ਪਤਾ ਹੁੰਦਾ ਕਿ ਅਸੀਂ ਪੈਸਾ ਲਾ ਕੇ ਆਏ ਆ।
ਉਹ ਮੰਮੀ, ਗੱਲ ਤੇ ਤੁਹਾਡੀ ਠੀਕ ਆ ਵੀ ਬਾਹਰ ਜਾ ਕੇ ਲੋਕੀ ਮਿਹਨਤਾਂ ਕਰਦੇ ਆ ਸਾਰਾ ਕੁਝ ਹੀ, ਪਰ ਉਹੋ ਹੀ ਸਾਰਾ ਕੁਝ ਕਰਦਾ ਜਿਹਨੇ ਇੱਥੇ ਵੀ ਧੁੱਪ ਛਾਂ ਹੰਢਾਈ ਆ, ਜਿਹਨੇ ਕੋਈ ਕਹੀ ਚੁੱਕ ਕੇ ਬਾਹਰ ਵੱਟਾਂ ਬੰਨੇ ਲਿੱਪੇ ਆ। ਇਹ ਨਹੀਂ ਆ ਵੀ ਸਾਰਾ ਦਿਨ ਅੰਦਰ ਵੜੇ ਰਹੇ, ਫੋਨ ਚਲਾਉਂਦੇ ਰਹੇ, ਟੀਵੀ ਵੇਂਹਦੇ ਰਹੇ ਤੇ ਕਹਿਣਾ ਬਾਹਰ ਜਾਣਾ ਬਾਹਰ, ਤੇ ਉੱਥੇ ਜਾ ਕੇ ਮਾਂ ਨੇ ਪੱਕੀਆਂ ਪਕਾਈਆਂ ਥੋੜਾ ਦੇਣੀਆਂ ਨੇ, ਕੰਮ ਆਪ ਕਰਨਾ ਪੈਣਾ ਵਾ।
ਮੰਮੀ, ਸਾਰੀਆਂ ਗੱਲਾਂ ਛੱਡੋ, ਪਿੰਦਰ ਦੀ ਇੱਥੇ ਤੁਸੀਂ ਗੱਲ ਸੁਣੀ ਸੀ, ਉਹਨੇ ਤੰਗੀ ਤੇ ਵੇਖੀ ਨਹੀਂ, ਜਿੰਨੇ ਪੈਸੇ ਮੰਗੇ ਤੁਸੀਂ ਵੀ ਦੇਤੇ, ਇਹਨਾਂ ਨੇ ਵੀ ਦੇਤੇ, ਵੀ ਚੱਲ ਛੋਟਾ ਵਾ।
ਉਹ ਮੈਂ ਤੇ ਇਹ ਕਰਕੇ ਗੁਰਲੀਨ ਕਰਦਾ ਰਿਹਾ ਵਾਂ ਵਿਆਹ ਤੋਂ ਪਹਿਲਾਂ ਵੀ, ਵੀ ਚੱਲ ਲਾਡਾਂ ਜਿਹਾਂ 'ਚ ਰੱਖਿਆ ਵਾ ਤੇ ਨਾਲੇ ਛੋਟਾ ਭਰਾ ਵਾ, ਕੋਈ ਨਹੀਂ ਸਾਰੀ ਉਮਰ ਕਰਨ 'ਚ ਪਈ ਆ। ਮੈਨੂੰ ਥੋੜਾ ਪਤਾ ਸੀ ਵੀ ਮੇਰੇ ਹੱਥਾਂ ਨਾਲ ਦਿੱਤੀਆਂ ਗੰਢਾਂ ਜਿਹੜੀਆਂ ਮੈਨੂੰ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ ਨੇ।
ਚੱਲ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਆਂਦੇ ਆ ਨਾ ਤਾਂ ਘਲਾ ਦਿਓ ਪਿੰਦਰ ਨੂੰ ਬਾਹਰ।
ਆਹੋ, ਨਹੀਂ, ਇੱਕ ਮੌਕਾ ਦਿੰਨੇ ਉਹਨੂੰ। ਉਹ ਆਂਦਾ ਵਾ ਜੇ ਮੈਂ ਇੱਥੇ ਵੀ ਕੋਈ ਕੰਮ ਕਰਦਾ ਤਾਂ ਲਵ ਮੈਨੂੰ ਟੁੱਟ ਟੁੱਟ ਪੈਂਦਾ ਰਹਿੰਦਾ ਵਾ। ਤੇ ਚੱਲ ਤੂੰ ਵੀ ਨਹੀਂ ਉਹਨੂੰ ਗੁੱਸੇ ਹੋਣਾ।
ਉਹ ਮੰਮੀ, ਮੈਂ ਤੇ ਤਦ ਟੁੱਟਣਾ ਵੀ ਕੁਝ ਇਹਦੇ ਦਿਮਾਗ 'ਚ ਵੀ ਬਹਿ ਜੇ ਸਾਰਾ ਕੁਝ। ਮੈਂ ਥੋੜਾ ਜੇ ਇਹਨੂੰ ਪੈਲੀ 'ਚ ਖੜਦਾ ਵਾਂ ਤੇ ਉੱਥੇ ਮੈਨੂੰ ਡਾਹ ਕੇ ਤੇ ਕਹਿੰਦਾ ਮੈਂ 2 ਮਿੰਟਾਂ 'ਚ ਆਇਆ ਅੱਡੇ ਤੋਂ, ਮੁੜ ਕੇ ਵਾਪਸੀ ਨਹੀਂ ਪਰਤਦਾ। ਜੇ ਇਹਨੂੰ ਮੈਂ ਕਹਿੰਦਾ ਧਾਰਾਂ ਕੱਢ ਲਾ, ਤੇ ਤੁਹਾਡੇ ਸਾਹਮਣੇ ਵੇਖ ਲਓ, ਕਦੀ ਅੱਜ ਤੱਕ ਇਹ ਕਿਤੇ ਡੰਗਰ ਥੱਲੇ ਬੈਠਾ ਤੁਸੀਂ ਵੇਖਿਆ ਵਿਰਲਾ ਆ ਕਿਤੇ?
ਚੱਲ ਕੋਈ ਨਹੀਂ, ਇੱਕ ਵਾਰੀ ਹੁਣ ਕਰਕੇ ਵੇਖ ਲਈਏ, ਫਿਰ ਨਿਆਣੇ ਦਾ ਦਿਲ ਟੁੱਟਦਾ ਵਾ।
ਚਲੋ ਠੀਕ ਆ ਮੰਮੀ, ਜੇ ਤੁਸੀਂ ਕਹਿਣ ਡੇ ਜੇ ਨਾ ਤੇ ਮੈਂ ਤੁਹਾਡੀ ਗੱਲ ਮੰਨ ਲੈਣਾ ਵਾਂ ਵੀ ਇਹ ਨਾ ਕਿਹੋ ਵੀ ਲਵ ਮਨਾ ਕਰਨ ਡਿਆ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਵਾਂਗਾ, ਆਪਾਂ ਪਹਿਲਾਂ ਇਹਨੂੰ ਕੋਈ ਛੋਟੇ ਮੋਟੇ ਦੇਸ ਘੱਲੀਏ। ਇਹ ਨਹੀਂ ਆ ਵੀ 5 ਰੁਪਈਏ ਲਾ ਕੇ ਤੇ ਕਿਸੇ ਚੰਗੇ ਯੂਰਪ ਕੰਟਰੀ ਘੱਲ ਦਈਏ, ਉੱਥੇ ਮਹੀਨੇ ਬਾਅਦ ਹੀ ਕਹੇ ਮੇਰਾ ਜੀ ਨਹੀਂ ਲੱਗਦਾ, ਵਾਪਸ ਆ ਜੇ, ਤੇ ਲੱਖਾਂ ਰੁਪਈਏ ਬਰਬਾਦ ਹੋ ਜਾਣੇ ਆ, ਸਾਰੀ ਜ਼ਿੰਦਗੀ ਨਹੀਂ ਮੁੜ ਕੇ ਉੱਠਿਆ ਜਾਣਾ ਸਾਡੇ ਕੋਲ।
ਆ ਚੱਲ ਕਰ ਲੈਨੇ ਉਹਦੇ ਨਾਲ ਸਲਾਹ।
ਇਹਨੂੰ ਕਵਾਂਗੇ ਵੀ ਤੂੰ ਕੋਈ 2 ਸਾਲ ਲਾ ਹਾਂ ਦੁਬਈ ਵਰਗੇ ਦੇਸ਼ 'ਚ, ਉੱਥੇ ਹੱਡ ਭੰਨ ਕੇ ਮਿਹਨਤ ਕਰ, ਕੁਝ ਪੈਸੇ ਤੂੰ ਜੋੜ।
ਲਵ, ਦੁਬਈ ਕਿਹੜਾ ਮਾੜਾ ਵਾ? ਤੁਸੀਂ ਤੇ ਇਦਾਂ ਕਰਨ ਡੇ ਹੋ, ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ। ਹੁਣ ਤੁਸੀਂ ਵੇਖਿਆ ਹੀ ਆ ਵੀ ਮੇਰੇ ਤਾਏ ਦੇ ਮੁੰਡੇ ਨਹੀਂ ਕੰਮ ਕਰਨ ਡੇ ਹੈਗੇ, 1.5-1.5 ਲੱਖ ਰੁਪਇਆ ਕਮਾਉਣ ਡੇ ਅਗਲੇ।
ਓਏ ਉਹਨਾਂ ਦੀ ਰੀਸ ਨਾ ਕਰ, ਉਹ ਮੈਂ ਤਾਏ ਦੇ ਮੁੰਡੇ ਤੇਰੇ ਨੂੰ ਜਾਣਦਾ, ਉਹਨਾਂ ਹੱਡ ਭੰਨ ਕੇ ਮਿਹਨਤ ਬੜੀ ਕੀਤੀ ਆ। ਉਹ ਤੈਨੂੰ ਪਤਾ ਵਾ ਜਦੋਂ ਸਕੂਲ ਜਾਂਦੇ ਹੁੰਦੇ ਸੀ, ਤਾਇਆ ਤੇਰਾ ਦੱਸਦਾ ਵੀ ਉਦੋਂ ਦੇ ਉਹ ਨਾਲ ਪੈਲੀ ਬੰਨੇ ਦਾ ਹੱਥ ਬੰਦਾ ਬੜਾ ਸਾਰੀ ਨਾਲ ਉਹਨਾਂ ਜ਼ਿੰਮੇਵਾਰੀ ਚੁੱਕੀ।
ਪਰ ਇਹ ਹੀ ਕਿ ਉਹ ਜਿਹੜਾ ਉਹ ਕੰਮ ਕਰਦੇ ਸੀ ਨਾ ਉੱਥੇ, ਇੱਥੇ ਉਹਨਾਂ ਨੇ ਜਾਚ ਸਿੱਖੀ ਸੀ, 2 ਸਾਲ ਇਦਾਂ ਹੀ ਲਾ ਲਏ ਸੀ।
ਉਹ ਚੱਲ ਇਹ ਆ, ਮੈਂ ਤੇ ਆਨਾ ਵਾਂ ਵੀ ਦੁਬਈ ਮਾੜਾ ਨਹੀਂ ਦੇਸ਼ ਕੋਈ ਵੀ ਹੁੰਦਾ ਹੈਗਾ। ਮੇਰੇ ਕਹਿਣ ਤੋਂ ਭਾਵ ਇਹ ਆ ਵੀ ਦੂਜੇ ਮੁਲਕ ਜਰਾ ਠੰਡੇ ਠੰਡੇ ਹੁੰਦੇ ਆ, ਇੱਥੇ ਜਰਾ ਗਰਮੀ ਜ਼ਿਆਦਾ ਹੁੰਦੀ ਆ। ਤੇ ਪਿੰਦਰਾ ਏਸੀ 'ਚ ਵੜਿਆ ਰਹਿੰਦਾ, ਉੱਥੇ ਜਾ ਕੇ ਮੁੜ ਕੇ ਕਹੇ ਵੀ ਮੇਰੇ ਕੋਲ ਦਿਹਾੜੀਆਂ ਨਹੀਂ ਲੱਗਦੀਆਂ, ਮੈਨੂੰ ਗਰਮੀ ਲੱਗਦੀ ਆ। ਆਹ ਚੀਜ਼ ਮੈਂ ਕਹਿਣ ਡਿਆ।
ਮੰਮੀ, ਬਾਕੀ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਆ, ਤੇ ਬਸ ਇਹਨੂੰ ਇਹ ਗੱਲ ਕਿਹੋ ਕਿ ਤੈਨੂੰ ਜਿਹੜੀ ਛੋਟੀ ਕੰਟਰੀ ਘੱਲਣਾ ਵਾ, ਵੱਡੀ ਕੰਟਰੀ ਨਹੀਂ ਘੱਲਣਾ ਹੈਗਾ।
ਲਵ, ਇਹ ਤੇ ਤੁਹਾਡੀ ਸਲਾਹ ਦੇ ਨਾਲ ਹੀ ਆ ਸਾਰਾ ਕੁਝ। ਉਹਨੇ ਮੇਰੇ ਨਾਲ ਗੱਲ ਕੀਤੀ ਸੀ, ਪਰ ਮੈਨੂੰ ਹਾਲੇ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ। ਮੈਂ ਕਿਹਾ ਪਹਿਲਾਂ ਮੈਂ ਲਵ ਨਾਲ ਸਲਾਹ ਕਰੂੰਗੀ। ਤੇ ਚੱਲ ਤੁਸੀਂ ਵੀ ਕਰਕੇ ਨਾ।
ਕੋਈ ਨਹੀਂ ਮੰਮੀ, ਫਿਰ ਜੇ ਤੁਸੀਂ ਮੰਨਣਾ ਤੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਆਪਾਂ ਪਰਿਵਾਰ ਤੋਂ ਬਾਹਰ ਥੋੜਾ। ਜਦੋਂ ਸਾਂਝਾ ਪਰਿਵਾਰ ਆ ਗੱਲੀ ਨਾ, ਉੱਥੇ ਹਰੇਕ ਦੀ ਸਲਾਹ ਨਾਲ ਤੁਰਨਾ ਪੈਣਾ ਸਾਨੂੰ।
ਚਲਾ ਵੀ ਖਲਾਰਾ ਜਾਣਾ ਚੁੱਕ ਹੀ ਲੈਣੀ, ਫੇਰ ਹੀ ਅੰਦਰ ਜਾ ਕੇ ਬਹਿਨੀ ਆ।
ਨਵਦੀਪ, ਕੀ ਕਰਨ ਡੇ?
ਕੁਛ ਨਹੀਂ ਪਿੰਦਰ, ਆ ਲੱਗੀ ਹਾਂ ਇੱਥੋਂ ਚੁੱਕਣ, ਮੈਂ ਚੱਲ ਸਾਫ ਸਫਾਈ ਕਰ ਦਿੰਨੀ ਆ।
ਚਾਹ ਨੀ ਬਣਾਈ ਘੁੱਟ?
ਹਲੇ ਬਣਾਈ ਤੇ ਨਹੀਂ ਆ, ਕੋਈ ਗੱਲ ਨਹੀਂ, ਬਣਾ ਦਿੰਨੀ ਆ।
ਤੇ ਬਣਾ ਦੇ ਹਾਂ।
ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਿੰਨੀ ਵਾਰੀ ਸ਼ਹਿਰ ਗਏ ਹੋ ਤੇ ਮੈਂ ਤੁਹਾਨੂੰ ਕਿਹਾ ਸੀ ਜਿਹੜਾ ਮੇਰਾ ਕਮੀਜ਼ ਉੱਥੇ ਫੜਾਇਆ ਆਂਟੀ ਨੂੰ ਸਹੀ ਕਰਨ ਵਾਸਤੇ, ਉਹ ਲਿਆ ਦਿਓ ਮੈਨੂੰ।
ਉਹ ਯਾਰ, ਚੇਤਾ ਹੀ ਭੁੱਲ ਜਾਂਦਾ। ਪਰ ਮੈਨੂੰ ਇਹ ਹੈ ਕਿ ਤੂੰ ਹਰ ਵਾਰੀ ਕਹਿ ਦਿੰਨੀ ਹੈ, ਹੋਰ ਤੇਰੇ ਕੋਲ ਭਲਾ ਸੂਟ ਹੈ ਨਹੀਂ, ਜ਼ਰੂਰੀ ਉਹੀ ਪਾਉਣਾ ਹੈ?
ਤੇ ਯਾਰ ਜੇ ਮੈਂ ਤੁਹਾਨੂੰ ਨਹੀਂ ਮੈਨੂੰ ਨਾਲ ਲੈ ਜਾਓ, ਤੁਸੀਂ ਮੈਨੂੰ ਵੀ ਨਹੀਂ ਲੈ ਕੇ ਜਾਂਦੇ।
ਮੈਂ ਸਵੇਰੇ ਤੈਨੂੰ ਕਿਹਾ ਸੀ ਨਾ ਵੀ ਜਾਣਾ ਹੈ ਮੈਂ ਸ਼ਹਿਰ ਅੱਜ, ਉਦੋਂ ਤੂੰ ਸਵੇਰੇ ਕਿਹਾ ਨਹੀਂ ਆ। ਹੁਣ ਹੋ ਕੇ ਆ ਗਿਆ ਤੇ ਹੁਣ ਡੈਪ ਹੈ ਉਹ ਗੱਲ ਕਰਨ।
ਮੈਂ ਤਾਂ ਨਹੀਂ ਬਾਰ-ਬਾਰ ਕਹਿੰਦੀ, ਪਰ ਤੁਸੀਂ ਮੁੜ ਕੇ ਫੇਰ ਔਖੇ ਹੋ ਜਾਂਦੇ ਵੀ ਇੱਕੋ ਚੀਜ਼ ਮੈਨੂੰ ਬਾਰ-ਬਾਰ ਸੁਣਾਉਂਦੀ ਰਹਿੰਦੀ ਆ। ਹੁਣ ਲਿਆਂਦਾ ਸੂਟ ਤੇ ਪਾਉਣ ਲਈ ਲਿਆਂਦਾ ਵਾ, ਹੁਣ ਉੱਥੇ ਥੋੜੀ ਪਿਆ ਰਹਿਣ ਦੇਣਾ, ਮੁੜ ਕੇ ਸਿਆਲ ਲੰਘ ਜਾਣਾ ਵਾ।
ਉਹ ਚੱਲ ਠੀਕ। ਠੀਕ ਹੈ, ਤੂੰ ਲੜਨੀ ਪੈ ਗਈ ਅੱਗੋਂ। ਐਦਾਂ ਕਰ ਹਾਂ, ਚਾਹ ਬਣਾ ਘੁੱਟ ਤੇ ਚਾਹ ਕੇ ਲੈ ਆਉਨੇ ਆ।
ਆਹੋ, ਲਿਆ ਦਿਓ ਹੁਣ ਮੈਨੂੰ, ਇਹੋ ਇੱਕ ਮਹੀਨਾ ਉਹ ਸੂਟ ਪੈਣਾ ਵਾ।
ਆਪ ਜਾਣਾ ਪੈਣਾ ਤੈਨੂੰ ਨਾਲ।
ਕੋਈ ਗੱਲ ਨਹੀਂ, ਮੈਂ ਚੱਲ ਜਾਂਗੀ ਤੁਹਾਡੇ ਨਾਲ।
ਉੱਥੇ ਮੇਰਾ ਜੀਅ ਨੀ ਕਰਦਾ ਤੇ ਪਤਾ ਹੀ ਹੈ ਤੈਨੂੰ। ਤੇ ਮੈਂ ਕਿਹਾ ਚੱਲ ਸਗੋਂ ਤੂੰ ਆਪ ਜਾ ਕੇ ਲੈ ਆਵੀਂ, ਤੇ ਇੱਕ ਤਾਂ ਪੈਸੇ ਬੜੇ ਫਿਰ ਮੇਰੇ ਕੋਲ ਮੰਗਦੇ ਨੇ।
ਪੈਸੇ ਐਵੇਂ ਤੁਹਾਡੇ ਤੋਂ ਮੰਗ ਦਿੱਤਾ, ਤੁਸੀਂ ਵੀ ਫਿਰ ਜਾਣ ਬੁੱਝ ਕੇ ਵੱਧ ਦਿੰਦੇ ਹੋ ਨਾ, ਅਗਲੇ ਜਿੰਨੇ ਮੰਗਦੇ ਉਹਨੇ ਕੱਢ ਕੇ ਫੜਾ ਦਿੰਦੇ ਹੋ। ਮੈਂ ਮੰਗਾ, ਮੈਨੂੰ ਤੇ ਕਦੇ ਤੁਸੀਂ ਦਿੰਦੇ ਨਹੀਂ ਹੈਗੇ।
ਹੁਣ ਮੈਂ ਉੱਥੇ ਜਨਾਨੀ ਨਾਲ ਲੜਦਾ ਚੰਗਾ ਲੱਗਦਾ ਆ? ਜੇ ਮੈਂ ਤੈਨੂੰ ਆਨਾ ਵੀ ਆਪੇ ਹੀ ਕਰ ਲਿਆ ਕਰ ਤੇ ਤਾਂ ਵੀ ਨੀ ਤੂੰ ਮੰਨਦੀ ਹੈਗੀ।
ਪਰ ਵੈਸੇ ਮੈਂ ਤੁਹਾਨੂੰ ਇੱਕ ਗੱਲ ਕਵਾਂ, ਹੋਰ ਕਿਸੇ ਨੂੰ ਤੁਸੀਂ ਵਾਰੇ ਨਹੀਂ ਆਉਣ ਦਿੰਦੇ।
ਚੁੱਪ ਕਰਕੇ ਤੇ ਬੈਠੀ ਰਹਿ, ਵਾਰੇ ਨਹੀਂ ਆਉਣ ਦਿੰਦੇ ਹੈਗੇ। ਚਾਹ ਲਿਆ ਬਣਾ ਕੇ ਘੁੱਟ ਤੇ।
ਬਣਾ ਦਿੰਨੀ, ਪਹਿਲਾਂ ਮੈਂ ਤੁਹਾਨੂੰ ਚਾਹ ਹੀ ਬਣਾ ਦਿੰਨੀ ਆ, ਫੇਰ ਹੀ ਆਹ ਕੰਮ ਕਰਦੀ ਆ।
ਲਵ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਤੁਹਾਡੀ ਭਰਾ ਦੀ ਦੋਖਣ ਥੋੜਾ ਵਾ। ਮੈਂ ਤਾਂ ਨਹੀਂ ਆ ਕਿ ਸਗੋਂ ਪਿੰਦਰ ਕੰਮ ਕਰੇ, ਪਰ ਮੈਨੂੰ ਇਹ ਆ ਕਿ ਛੋਟੇ ਦੇਸ਼ ਲਈ ਉਹ ਮੰਨ ਜਾਏਗਾ?
ਓ ਯਾਰ, ਮੰਨ ਹੀ ਜਾਣਾ ਉਹਨੇ, ਤੈਨੂੰ ਪਤਾ ਤਾਂ ਹੈਗਾ ਵਾ, ਉਹਨੂੰ ਜਿਹੜੀ ਦਿਮਾਗ 'ਚ ਉਹਦੇ ਹੁੱਲ ਚੜ੍ਹਦੀ ਹੈ ਨਾ, ਉਹਨੇ ਉਹ ਕੁਝ ਕਰਨਾ ਹੁੰਦਾ ਵਾ। ਹੁਣ ਉਹਨੂੰ ਬਾਹਰ ਦਾ ਕੀੜਾ ਤੇ ਭੁੜਕਣ ਡਿਆ ਵਾ, ਤੇ ਨਾ ਹੀ ਉਹਨੇ, ਜੇ ਮੈਂ ਕਹਿੰਦਾ ਵੀ ਨਾ ਗੱਲ ਨਾ ਵੀ ਨਹੀਂ ਘੱਲਣਾ, ਤੇ ਮੈਨੂੰ ਪਤਾ ਸੀ ਉਹਨੇ ਮੰਮੀ ਨੂੰ ਕਹਿ ਕਹਿ ਕੇ, ਕਹਿ ਕਹਿ ਕੇ ਸਾਨੂੰ ਮੰਨਣਾ ਹੀ ਪੈਣਾ ਵੀ ਬਾਹਰ ਨੂੰ ਘੱਲਣਾ।
ਉਹ ਤੇ ਚੱਲ ਠੀਕ ਆ, ਤੇ ਜੇ ਨਾ ਛੋਟੇ ਦੇਸ਼ ਲਈ ਮੰਨਿਆ ਤੇ ਵੱਡੇ ਲਈ ਮੰਨਿਆ, ਤੇ ਫਿਰ ਇਹ ਗੱਲ ਕਰ ਲਿਓ ਕਿ ਤੇਰੇ ਤੇ ਲੱਖਾਂ ਰੁਪਈਆ ਲੱਗਣੇ ਆ। ਇਹ ਨਾ ਹੋਏ ਬਾਹਰ ਜਾ ਕੇ ਬਾਅਦ ਚ ਸਾਨੂੰ ਪੈਸੇ ਨਾ ਘਲਾਏ, ਅਗਲਾ ਆਪ ਹੀ ਸਾਂਭੀ ਜਾਏ। ਤੇ ਇਹਨਾਂ ਇਹ ਵੀ ਗੱਲ ਕਰ ਲਿਓ ਵੀ ਫਿਰ ਤੈਨੂੰ ਜਿਹੜੀ ਪੈਲੀ ਹੈ ਨਾ, ਇਹਦੇ ਵਿੱਚ ਨਹੀਂ ਕੁਝ ਮਿਲਣਾ ਹੈਗਾ। ਇੱਥੇ ਤੇ ਕੰਮ ਤੁਸੀਂ ਇਕੱਲਿਆਂ ਹੀ ਕਰਨਾ ਵਾ, ਇੱਥੇ ਕਿਹੜਾ ਪਿੰਦਰ ਨੇ ਕੰਮ ਕਰਨਾ ਹੈਗਾ ਵਾ।
ਉਹ ਸਹੀ ਗੱਲ ਆ ਗੁਰਲੀਨ ਤੇਰੀ, ਉਹ ਨਾ ਹੋਵੇ ਵੀ ਸਾਰੀ ਉਮਰ ਵੀ ਗਵਾ ਛੱਡੀਏ ਤੇ ਸਾਂਝੇ ਵਿਹੜੇ 'ਚ ਕੁਝ ਬਣੇ ਵੀ ਨਾ ਹੈਗਾ, ਪੱਲੇ ਐਂਡ ਤੇ ਕੁਝ ਨਾ ਪਵੇ।
ਇਹੋ ਤੇ ਮੈਂ ਕਹਿਣ ਡਈ ਆ, ਗਾਂਹ ਆਪਣੇ ਹੀ ਬੱਚਿਆਂ ਦਾ ਨਹੀਂ ਸੋਚਣਾ ਹੈਗਾ। ਸਾਡੇ ਬੱਚੇ ਕੱਲ ਨੂੰ ਹੋਣਗੇ, ਉਹ ਕੀ ਕਹਿਣਗੇ ਵੀ ਸਾਡੇ ਪਿਓ ਨੇ ਕੀ ਕਮਾਇਆ।
ਸਹੀ ਗੱਲ ਆ, ਮੁੜ ਕੇ ਐਂਡ ਤੇ ਕੋਈ ਨਹੀਂ ਸੋਚਦਾ ਹੁੰਦਾ ਵੀ ਵੱਡੇ ਭਰਾ ਨੇ ਇੰਨੀ ਖੱਜਲ ਖੁਆਰੀ ਤੇ ਇੰਨੀ ਪਿੱਛੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਾਇਆ ਵਾ। ਐਂਡ ਨੂੰ ਮੁੜ ਕੇ ਆਪਣੇ ਬੱਚੇ ਪਿਆਰੇ ਲੱਗਦੇ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਚਲੋ ਫਿਰ ਮੈਂ ਵੀ ਕੋਈ ਕੰਮ ਵੇਖ ਲਾਂ।
ਆਹੋ ਚੱਲ ਵੇਖ ਲਾ, ਪਰ ਤੂੰ ਹੁਣ ਐਵੇਂ ਨਾ ਕੋਈ ਮੂੰਹੋਂ ਬਾਹਰ ਜਾ ਕੇ ਸ਼ਬਦ ਨਾ ਕੱਢੀਂ ਹੈਗਾ ਕੋਈ ਵੱਧ ਘੱਟ ਦਾ, ਮੁੜ ਕੇ ਕਿਉਂਕਿ ਅਗਲੇ ਨਿੱਕੀ ਜਿਹੀ ਗੱਲ ਨੂੰ ਵਧਾਉਣਗੇ ਵੀ ਅਰੇ ਇਹ ਘੱਲਣ 'ਚ ਖੁਸ਼ ਨਹੀਂ ਹੈਗੇ।
ਨਹੀਂ ਨਹੀਂ, ਮੈਨੂੰ ਗੱਲ ਕਰਨ ਦੀ ਕੀ ਜ਼ਰੂਰਤ ਆ, ਜਦੋਂ ਤੁਸੀਂ ਤੇ ਮੰਮੀ ਨੇ ਕਰ ਲਈ ਸਾਰੀ ਗੱਲ।
ਵੈਸੇ ਇੱਕ ਗੱਲ ਆ, ਪਿੰਦਰ ਤੋਂ ਬੜੀਆਂ ਉਮੀਦਾਂ ਲਾਈਆਂ ਸੀ। ਮੈਂ ਆਪਣੀ ਪੜ੍ਹਾਈ ਵੀ 10ਵੀਂ ਤੱਕ ਕਰਕੇ ਇਸੇ ਕਰਕੇ ਛੱਡਤੀ ਸੀ ਕਿ ਮੇਰੇ ਛੋਟੇ ਭਰਾ ਨੂੰ ਕੋਈ ਤੰਗੀ ਨਾ ਆਏ। ਸਾਡਾ ਪਿਓ ਜਿਹੜਾ ਵਾ ਬਚਪਨ 'ਚ ਹੀ ਗੁਜ਼ਰ ਗਿਆ ਵਾ, ਪਰ ਇਹ ਆ ਇਹਨੇ ਕੋਈ ਸੁਪਨਾ ਸਾਕਾਰ ਨਹੀਂ ਅਜੇ ਤੱਕ ਕੀਤਾ। ਮੇਰੀਆਂ ਜਿਹੜੀਆਂ ਰਾਤਾਂ ਜਾਗ ਕੇ ਕੱਟੀਆਂ, ਵੱਟਾਂ ਬੰਨਿਆਂ ਤੇ ਜਿਹੜਾ ਮੈਂ ਫਿਰਿਆ, ਸਾਰੀ ਮਿਹਨਤ ਮੈਨੂੰ ਫਜ਼ੂਲ ਹੀ ਲੱਗਣ ਡਈ ਹੈ। ਕਮ ਸੇ ਕਮ ਪੜ੍ਹ ਹੀ ਲੈਂਦਾ ਚੰਗਾ ਕਿ ਅਹੁਦੇ ਤੇ ਹੁੰਦਾ, ਮੈਨੂੰ ਨਾ ਕੋਈ ਦਿੰਦਾ, ਇਹ ਤਾਂ ਹੁੰਦਾ ਵੀ ਚੱਲ ਉਹਦਾ ਭਰਾ ਕੇ ਚੰਗੇ ਅਹੁਦੇ ਤੇ ਲੱਗਾ ਵਾ। ਆਪ ਤੇ ਇਹ ਸੋਚਿਆ ਸੀ ਕਿ ਕੋਈ ਇਹ ਨਾ ਕਹੇ ਕਿ ਪਿਓ ਸਿਰ ਤੇ ਨਹੀਂ ਤੇ ਵੱਡੇ ਨੇ ਜਿਹੜਾ ਛੋਟੇ ਦਾ ਖਿਆਲ ਨਹੀਂ ਰੱਖਿਆ। ਕਾਲਜਾਂ ਤੱਕ ਇਹਦੇ ਪਿੱਛੇ ਧੱਕੇ ਖਾਧੇ, ਫੀਸਾਂ ਤਾਰੀਆਂ, ਪਰ ਇਹਨੇ ਕੌਡੀ ਮੁੱਲ ਨਹੀਂ ਪਾਇਆ ਹੈਗਾ।
ਪਿੰਡ ਫੋਨ ਕੀਤਾ ਸੀ ਨਹੀਂ?
ਕਿਉਂ?
ਉਹ ਪੈਸਿਆਂ ਵੱਲੋਂ ਪੁੱਛਿਆ ਨਹੀਂ ਉਹਨਾਂ ਨੂੰ?
ਕਿਹੜੇ ਪੈਸੇ?
ਉਹਨਾਂ ਨੇ ਅੱਗੇ ਇੱਕ ਦੋ ਵਾਰੀ ਮੇਰੇ ਨਾਲ ਪਹਿਲੇ ਵੀ ਹਰਕਤ ਕੀਤੀ ਆ, ਇਹ ਗੱਲ ਚੰਗੀ ਨਹੀਂ ਆ। ਮੇਰਾ ਉਹਨਾਂ ਨੇ ਇੱਕ 20,000 ਰੁਪਈਆ ਕੱਢ ਲਿਆ ਆ।
ਮੇਰੇ ਵੀਰ ਇਦਾਂ ਦੇ ਨਹੀਂ ਹੈਗੇ। ਕੀ ਮਤਲਬ ਇਹਦਾ ਕਹਿਣ ਦਾ ਕਿ ਮੇਰੇ ਭਰਾਵਾਂ ਨੇ ਕੱਢੇ ਆ?
ਤੇ ਹੋਰ ਕਿਹਨੇ ਕੱਢਣੇ? ਹੋਰ ਕਿਹਦਾ, ਮੈਂ ਗਿਆ ਹੀ ਨਹੀਂ ਆ, ਸਿੱਧਾ ਮੈਂ ਉੱਥੇ ਹੀ ਗਿਆ ਆ, ਉੱਥੇ ਰਾਤ ਰਿਹਾ ਤੇ ਸਵੇਰੇ ਜਦੋਂ ਮੈਂ ਆਇਆ ਮੇਰੀ ਜੇਬ 'ਚ ਪੈਸੇ ਹੈ ਨਹੀਂ, ਤੇ ਹੋਰ ਕਿੱਥੇ ਚੱਲ ਜਾਣੇ ਸੀ ਪੈਸੇ?
ਅੱਛਾ, ਸੁੱਟ ਕਿਤੇ ਹੋਰ ਕਿਤੇ ਲਏ ਹੋਣ, ਨਾਲੇ ਮੈਨੂੰ ਦੱਸ ਕੇ ਗਏ ਸੀ ਜੋ ਚੱਲੇ ਸੀ?
ਮੈਂ ਨਿਆਣਾ ਸੀ ਜਿਹੜਾ ਸੁੱਟ ਲੈਣਾ? ਅੱਗੇ ਮੇਰੇ ਕੋਲ ਕਦੀ ਪੈਸਾ ਨਹੀਂ ਕੋਈ ਹੋਇਆ ਜਿਹੜਾ ਮੈਂ ਸੁੱਟ ਲੈਣੇ ਸੀ।
ਤੇ ਤੁਸੀਂ ਮੈਨੂੰ ਦੱਸ ਕੇ ਗਏ ਸੀਗੇ ਕੀ ਪਤਾ ਕਿੱਥੇ ਸੁੱਟ ਆਏ, ਕਿੱਥੇ ਨਹੀਂ, ਕਿਹਦੇ ਕੋਲ ਕਢਾ ਲਏ, ਕਿਹਦੇ ਕੋਲ ਨਹੀਂ ਕਢਾ ਲਏ। ਮੇਰੇ ਭਰਾਵਾਂ ਨੇ ਥੋੜੇ ਕੱਢੇ ਹੈਗੇ।
ਤੇਰੇ ਭਰਾ ਬਹੁਤ ਚੰਗੇ ਆ ਨਾ, ਜਾਣਦਾ ਉਹਨਾਂ ਨੂੰ ਮੈਂ, ਜਿਹੋ ਜਿਹੇ ਹੈਗੇ ਆ ਉਹ। ਗਿਆ ਮੈਂ ਪੈਸੇ ਲੈਣਾ ਤੇ ਉਲਟੇ ਉਹਨਾਂ ਫੇਰ ਮੇਰੇ ਕੱਢ ਲਏ ਆ।
ਮੈਨੂੰ ਆਪਣੇ ਭਰਾਵਾਂ ਤੇ ਪੂਰਾ ਵਿਸ਼ਵਾਸ ਵਾ।
ਤੇ ਨਹੀਂ, ਪਹਿਲੇ ਜਿਹੜੇ ਪੈਸੇ ਉਹ ਵੀ ਨਹੀਂ ਉਹ ਮੇਰੇ ਦੇਣ ਡਏ, ਉਹਨਾਂ ਦਾ ਹੀ ਕਰਨਾ ਆ।
ਚਲ ਉਹ ਹੱਥ ਉਧਾਰ ਲਏ ਸੀ ਨਾ, ਉਹ ਜੋ ਤੁਹਾਡੇ ਨਾਲ ਗੱਲ ਕੀਤੀ ਆ ਤੇ ਉਹ ਦੇ ਦੇਣਗੇ।
ਤੇ ਜਦੋਂ ਟਾਈਮ ਦਿੱਤਾ ਮੈਨੂੰ ਉਦੋਂ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਦਵਾਂਗੇ, ਤੇ ਕਿੰਨੇ ਕੁ ਟਾਈਮ ਦੇਈ ਜਾਣਾ ਉਹਨਾਂ ਨੇ?
ਕੋਈ ਨਹੀਂ, ਉਹ ਮੈਂ ਲੈ ਆਉਂਗੀ ਆਪੇ, ਪਰ ਆਹ ਇਲਜ਼ਾਮ ਨਾ ਲਾਓ ਉਹਨਾਂ ਤੇ।
ਅੱਛਾ, ਤੇ ਜੇ ਉਹਨਾਂ ਨੇ ਕੱਢੇ ਹੋਏ ਤੇ ਮੰਨ ਗਿਆ ਤੇ?
ਕੋਈ ਗੱਲ ਨਹੀਂ, ਮੈਂ ਹੁਣੇ ਗੱਲ ਕਰਦੀ ਆ ਨਾ ਫੋਨ ਤੇ, ਭਲਾ ਪੁੱਛ ਲੈਣੀ ਉਹਨਾਂ ਨੂੰ ਭਲਾ ਵੀ ਤੁਸੀਂ ਕੱਢੇ ਆ।
ਪਿੰਦਰ ਨੂੰ ਨਾ ਪੁੱਛੀਂ ਤੂੰ, ਲਵ ਨੂੰ ਪੁੱਛੀਂ, ਲਵ ਤੈਨੂੰ ਦੱਸੂਗਾ ਕੱਢੇ ਆ ਜਾਂ ਨਹੀਂ। ਪਿੰਦਰ ਦਾ ਮੈਨੂੰ ਪਤਾ ਜਿਹੋ ਜਿਹਾ ਹੈਗਾ ਪਿੰਦਰ।
ਚੱਲ ਕੋਈ ਨੀ, ਮੈਂ ਕੋਈ ਨਹੀਂ, ਲਵ ਵੀਰ ਜੀ ਨੂੰ ਪੁੱਛ ਲੂੰ, ਕੋਈ ਗੱਲ ਨਹੀਂ।
ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਸਾਲਿਆ ਇਹੋ ਜਿਹੀ ਹਰਕਤ ਕਰਨੀ ਸੀ, ਤੇ ਮੈਂ ਉੱਥੇ ਜਾਣਾ ਹੀ ਨਹੀਂ ਸੀ।
ਤੇ ਉਹਨਾਂ ਨੇ ਤੁਹਾਨੂੰ ਸੱਦਾ ਭੇਜਿਆ ਸੀਗਾ?
ਤੇ ਸੱਦਾ ਹੀ ਭੇਜਿਆ ਸੀ, ਉਹਨਾਂ ਨੇ ਕੀਤਾ ਸੀ ਫੋਨ ਕਿ ਆਓ।
ਆਪਣੇ ਆਪ ਤੇ ਨਹੀਂ ਚਲ ਗਿਆ ਮੈਂ।
ਤੇ ਮੈਨੂੰ ਦੱਸ ਕੇ ਗਏ ਸੀ? ਮੈਨੂੰ ਦੱਸ ਦਿੰਦੇ ਵੀ ਸੱਦਾ ਆਇਆ ਵਾ ਤੇ ਮੈਂ ਵੀ ਨਾਲ ਤਿਆਰ ਹੋਈ, ਮੈਂ ਵੀ ਚੱਲ ਜਾਂਦੀ। ਤੁਹਾਨੂੰ ਆਪਣਾ ਹੋਣਾ ਵਾ ਵੀ ਮੈਂ ਚੋਰੀ ਚੱਲ ਜਾਨਾ ਵਾ, ਨਾ ਇਹਨੂੰ ਪਤਾ ਲੱਗੂਗਾ ਤੇ ਮੈਂ ਉੱਥੇ ਖਾ ਪੀ ਲਊਂਗਾ ਕੁਛ ਉਹਨਾਂ ਆਪਣੀ ਮਰਜ਼ੀ ਨਾਲ ਬਣਵਾ ਕੇ। ਤੁਹਾਨੂੰ ਤੇ ਇਹੋ ਹੀ ਲਾਲਚ ਵਾਗਾ।
ਬਹੁਤ ਖਵਾਉਂਦੇ ਪਿਆਉਂਦੇ ਆ। ਭੈਣ ਜੋ ਗਿਆ ਬੁੱਸੀ ਬੂੰਦੀ ਮੇਰੇ ਸਿਰ ਮੱਥੇ ਮਾਰੀ ਉਹਨਾਂ ਨੇ। ਕੀ ਉਹਨਾਂ ਮੈਨੂੰ ਖਵਾ ਪਿਆ ਦਿੱਤਾ?
ਤੁਹਾਨੂੰ ਹੱਥਾਂ 'ਚ ਚੁੱਕਦੇ, ਹੱਥੀਂ ਛਾਵਾਂ ਕਰਦੇ ਨੇ, ਅੱਗੜ ਪਿਛੜ ਦੋਵੇਂ ਮੇਰੇ ਵੀਰ ਤੁਰੇ ਫਿਰਦੇ ਤੁਹਾਡੇ ਮਗਰ ਮਗਰ।
ਆਹੋ ਤੁਰੇ ਫਿਰਦੇ, ਪੈਸੇ ਨੂੰ ਤੁਰੇ ਫਿਰਦੇ, ਉਹ ਗੱਲ ਹੀ ਤੁਰੇ ਫਿਰਦੇ ਆ।
ਆਂਦੇ ਸਾਡਾ ਭਾਈ ਆਇਆ, ਭਾਈ ਆਇਆ, ਪਤਾ ਕਿੰਨੀ ਉਹ ਦੇਖਭਾਲ ਕਰਦੇ ਨੇਗੇ।
ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਤੂੰ ਗੱਲ ਕਰ ਤੇ ਮੈਨੂੰ ਦੱਸ ਕੀ ਕਹਿੰਦੇ ਆ।
ਉਹ ਪਾਸਪੋਰਟ ਵੀ ਫੜਾ ਜਾਣਾ ਵਾ, ਹਜੇ ਤੇ ਗੱਲ ਚਲਾਈ ਹੈ, ਤੈਨੂੰ ਬਹੁਤੀ ਕਾਹਲੀ ਹੈ। ਚੱਲ ਠੀਕ ਆ, ਘਰਦਿਆਂ ਨੂੰ ਮਨਾ ਲਈਏ ਪਹਿਲਾਂ, ਫਿਰ ਦੱਸਣਾ ਮੈਂ ਤੈਨੂੰ। ਉਹ ਉੱਥੇ ਹੀ ਭਰਾਵਾ ਦਵਾਂਗੇ, ਠੀਕ ਆ, ਚੰਗਾ। ਇਹ ਮੇਰੇ ਨਾਲ ਵੀ ਕਾਹਲਾ ਹੀ। ਉਦਾਂ ਜੇ ਕਿਤੇ ਮੰਨ ਜਾਣ ਨਾ ਸਾਰੇ ਤੇ ਪੰਗਾ ਕਿਸੇ ਵੱਡੇ ਦੇਸ਼ ਦਾ ਹੀ ਲਵਾਂਗੇ। ਨਾਲੇ ਜਿਹੜੇ ਕਹਿੰਦੇ ਆ ਨਾ ਇਹ ਕੁਝ ਕਰਦਾ ਨਹੀਂ, ਕਰਦਾ ਨਹੀਂ, ਨਾਲੇ ਤੁਹਾਨੂੰ ਕਰਕੇ ਵਿਖਾਵਾਂਗਾ। ਐਦਾਂ ਤੇ ਇਹ ਹੈ ਵੀ ਸਾਂਝੇ ਘਰੋਂ ਚੱਲ ਜਾਗਾ ਤੇ ਜੇ ਕੱਲ੍ਹ ਨੂੰ ਮੰਨ ਲਾ ਵੱਖਰੇ ਹੋ ਜਾਈਏ, ਫੇਰ ਜਾਈਏ ਤੇ ਕਿੰਨੀ ਤੰਗੀ ਆਉਣੀ, ਨਵਦੀਪ ਪਿੱਛੇ ਇਕੱਲੀ ਰਹੇਗੀ। ਹੁਣ ਤੇ ਇਕੱਠੇ ਨੇ ਸਾਰੇ, ਚੱਲ ਇੱਕ ਵਾਰੀ ਮੰਨਣ ਸਹੀ।
ਹੋਰ ਫਿਰ ਮੰਮੀ ਕੀ ਕਰਨਾ ਵਾ? ਤੇ ਤੁਸੀਂ ਮਾਰਿਓ ਫਿਰ ਕਿਸੇ ਦਿਨ ਗੇੜਾ, ਆਇਓ ਕਿਸੇ ਦਿਨ ਫਿਰ ਟਾਈਮ ਕੱਢ ਕੇ। ਠੀਕ ਆ, ਠੀਕ ਆ, ਚਲੋ ਕੋਈ ਨਹੀਂ, ਆ ਜਿਓ ਫਿਰ ਕਿਸੇ ਦਿਨ। ਚੰਗਾ ਫਿਰ ਮੰਮੀ।
ਕਿਹਦਾ ਡਿਆ ਫੋਨ ਹੁਣ?
ਮੰਮੀ ਦਾ ਆਉਣ ਡਿਆ।
ਕੀ ਕਹਿੰਦੇ ਆ?
ਕੁਛ ਵੀ ਨਹੀਂ, ਓਦਾਂ ਮੈਂ ਉਹਨਾਂ ਨੂੰ ਕਿਹਾ ਸੀ ਕਿਸੇ ਦਿਨ ਆਇਓ।
ਤੇ ਕੁੜੀ ਨੂੰ ਕੀ ਕਿਹਾ ਸੀ ਤੂੰ ਕਿ ਸਹੁਰੇ ਚਲ ਜਾ?
ਆਹੋ ਮੈਂ ਕਿਹਾ, ਸਮਝਾਇਆ ਸੀ ਮੈਂ, ਤੁਸੀਂ ਤੇ ਮੇਰੇ ਆਖੇ ਨਹੀਂ ਲੱਗਦੇ ਤੇ ਮੈਂ ਉਹਨੂੰ ਸਮਝਾ ਕੇ ਵੇਖ ਲੈਨੀ ਜੇ ਉਹ ਆਖੇ ਲੱਗ ਜੇ ਤੇ।
ਕਿਉਂ, ਤੂੰ ਉਹਨੂੰ ਪਿੱਛੋਂ ਲਿਆ ਲਿਆ ਖਵਾਉਣ ਡਈ ਆ?
ਖਵਾਉਣ ਦੀ ਗੱਲ ਹੁੰਦੀ ਆ? ਜੇ ਤੁਹਾਨੂੰ ਏਡਾ ਚਾਅ ਸੀ ਤੇ ਫਿਰ ਘਰੇ ਰੱਖ ਲੈਣੀ ਸੀ ਨਾ, ਉਦੋਂ ਵਿਆਹੁਣੀ ਨਹੀਂ ਸੀਗੀ।
ਅੱਛਾ, ਉੱਥੇ ਭੇਜਦਾ, ਉਹ ਕੁੜੀ ਨੂੰ ਮਾਰ ਦੇਣ ਜੇ ਉਹਨੇ ਹਰਕਤਾਂ ਜਿਹੋ ਜਿਹੀਆਂ।
ਉਹ ਕੋਈ ਨਹੀਂ ਮਾਰਦੇ, ਸਾਡੀ ਕੁੜੀ ਗਲਤ ਵਾ ਇਸ ਚੀਜ਼ 'ਚ।
ਕਾਹਦੀ ਗਲਤ ਆ ਕੁੜੀ ਸਾਡੀ?
ਉਹ ਗਲਤ ਵਾ, ਸੱਸ ਉਹਦੀ ਇੰਨਾ ਪਿਆਰ ਕਰਦੀ ਆ, ਦੋਹਤੇ ਸਾਡੇ ਨਾਲ ਇੰਨਾ ਪਿਆਰ ਕਰਦੀ ਆ, ਤੇ ਇਹ ਹੁਣ ਨਿੱਕੀਆਂ ਮੋਟੀਆਂ ਗੱਲਾਂ ਤੇ ਘਰਾਂ 'ਚ ਹੋ ਹੀ ਜਾਂਦੀਆਂ ਨੇ।
ਕੋਈ ਨਹੀਂ ਭੇਜੂੰਗਾ, ਇੱਥੇ ਆਉਣਗੇ, ਮੇਰੇ ਕੋਲ ਮਾਫੀ ਮੰਗਣਗੇ ਤੇ ਫੇਰ ਭੇਜਣੀ ਮੈਂ।
ਐਦਾਂ ਨਹੀਂ ਹੁੰਦਾ ਹੈਗਾ, ਧੀਆਂ ਐਦਾਂ ਨਹੀਂ ਮਾਰ ਸਕਦੀਆਂ। ਸਾਡਾ ਤੇ ਹਮੇਸ਼ਾ ਹੀ ਸਿਰ ਜਿਹੜਾ ਨੀਵਾਂ ਹੀ ਆ ਧੀਆਂ ਵਾਲਿਆਂ ਦਾ।
ਸਾਡਾ ਕਿਹੜੀ ਗੱਲੋਂ ਸਿਰ ਨੀਵਾਂ ਆ? ਅਸੀਂ ਉਹਨਾਂ ਦਾ ਕੀ ਖਾਣ ਡਏ ਆ? ਜੇ ਜ਼ਿਆਦਾ ਗੱਲ ਕਰਨਗੇ ਨਾ ਤੇ ਦਾਜ ਦਾ ਪਰਚਾ ਠੋਕੂ ਉਹਨਾਂ ਤੇ।
ਆਹ ਤੁਹਾਡੇ ਗਾੜੀ ਜੋੜੇ ਹੱਥ, ਗੱਲ ਨੂੰ ਨਾ ਵਧਾਓ।
ਗੱਲ ਮੈਂ ਵਧਾਉਣ ਡਿਆ ਆ?
ਤੇ ਤੁਸੀਂ ਵਧਾਉਣ ਡੇ, ਹੋਰ ਕੀ ਆ?
ਤੂੰ ਕੁੜੀ ਨੂੰ ਨਹੀਂ ਕਹਿਣਾ ਕਿ ਜਾ, ਮੈਂ ਆਪੇ ਕਰ ਲੂੰਗਾ ਜੋ ਕਰਨਾ।
ਪਹਿਲੀ ਗੱਲ ਤਾਂ ਗਲਤੀ ਤੁਹਾਡੀ ਆ, ਤੁਸੀਂ ਕੁੜੀ ਨੂੰ ਫੋਨ ਕੀਤਾ, ਚੁੱਕ ਕੇ ਚੱਲ ਨਾ ਪੁੱਛਿਆ ਨਾ ਗਿੱਸਿਆ ਚੱਲ ਗਿਆ, ਜਾ ਕੇ ਕੁੜੀ ਲੈ ਆਂਤੀ। ਤੁਸੀਂ ਸਲਾਹ ਕੀਤੀ ਘਰ ਵੀ ਇਹਦਾ ਕੁੜੀ ਨੂੰ ਏਦਾਂ ਤੰਗ
ਤੇ ਜਦੋਂ ਕੁੜੀ ਨੂੰ ਤੰਗ ਕਰਨ ਡਏ ਤੇ ਲਿਆਉਣਾ ਸੀ, ਮੈਂ ਕੁੜੀ ਨੂੰ ਉੱਥੇ ਛੱਡ ਦਿੰਦਾ ਮਰਨ ਲਈ।
ਤੇ ਮੇਰੀ ਤਾਂ ਸਲਾਹ ਲੈਂਦੇ, ਮੈਂ ਵੀ ਕੁਛ ਕਰਦੀ। ਹੁਣ ਥਾਂ ਥਾਂ ਤੁਸੀਂ ਬੇਇੱਜ਼ਤੀ ਕਰਾਉਣ ਡੇ ਜੇ। ਕੁੜੀ ਇੱਕ ਘਰ ਭਾਲੀ ਆ ਤੇ ਇੱਕ ਤੁਹਾਡੀ ਆਕੜ ਹੀ ਨਹੀਂ ਜਾਣ ਡਈ ਕਿਸੇ ਪਾਸੇ ਨੂੰ।
ਮੈਂ ਤੇ ਇਦਾਂ ਹੀ ਕਰਨਾ ਆ ਜਿੱਦਾਂ ਮੈਨੂੰ ਸਹੀ ਲੱਗਾ। ਤੂੰ ਨਾ ਸਾਡੇ ਘਰ ਦੇ ਵਿੱਚ ਬੋਲਿਆ ਕਰ।
ਕਿਉਂ ਨਾ ਬੋਲਿਆ ਕਰ? ਮੈਂ ਵੀ ਇਹ ਘਰ ਦੀ ਮਾਲਕਿਨ ਵਾਂ, ਸਾਰੀ ਉਮਰ ਘਰ ਬਣਾਉਂਦੀ ਮਰ ਗਈ ਤੇ ਅੱਜ ਮੈਂ ਦਖਲਅੰਦਾਜ਼ੀ ਨਾ ਕਿਸੇ ਗੱਲ 'ਚ ਦੇਵਾਂ?
ਤੂੰ ਜੋ ਕਰਨਾ ਨਾ ਆਪਣਾ ਘਰ ਤੀ ਦਾ ਲਿਮਟ ਰਿਹਾ ਕਰ, ਝਾੜੂ ਪੋਚਾ ਕਰਿਆ ਕਰ, ਇਹੋ ਜਿਹੀਆਂ ਚੀਜ਼ਾਂ 'ਚ ਦਖਲ ਨਾ ਦਿਆ ਕਰ ਤੂੰ।
ਕਿਉਂ ਨਾ ਦਿਆ ਕਰ ਦਖਲ? ਮੇਰੀ ਵੀ ਉਹ ਕੋਈ ਲੱਗਦੀ, ਮੇਰੀ ਵੀ ਧੀ ਆ, ਮੈਂ ਵੀ ਪਾਲ ਲਈ ਮਾਸਾ ਕੁ ਜਿੰਨੀ।
ਉਧਰੋਂ ਤੇਰੇ ਮੇਰੇ ਸਹੁਰੇ ਆ, ਉਹ ਨਹੀਂ ਮੈਨੂੰ ਜੀਣ ਦਿੰਦੇ, ਇਧਰੋਂ ਕੁੜੀ ਦੇ ਉਹ ਨਹੀਂ ਜੀਣ ਦਿੰਦੇ।
ਕਿਉਂ ਨਹੀਂ ਜੀਣ ਦਾ ਕਹਿੰਦੇ ਕੀ ਆ?
ਮੈਨੂੰ ਦੋਵੇਂ ਰਿਸ਼ਤੇਦਾਰ ਗੰਦੇ ਮਿਲ ਗਏ ਆ। ਬਸ ਤੂੰ ਨਹੀਂ ਅੱਜ ਤੋਂ ਬਾਅਦ ਕੋਈ ਗੱਲ ਕਰਨੀ ਕੁੜੀ ਨੂੰ।